ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਉਹ ਸੁਣ ਕੇ ਪਾਲਣਾ ਕਰਾਂਗੇ ਪਰ ਮਨਜ਼ੂਰ ਹੈ ਜੀ ਜੋ ਫੈਸਲਾ ਪ੍ਰਵਾਨ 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 ਅਕਾਲੀ ਦਲ ਨੂੰ ਹੁੰਦ ਚਾਹੀਦੀ ਜੀ ਉਹ ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਅਕਾਲੀ ਦਲ ਅਕਾਲੀ ਦਲ ਅੱਜ ਤੱਕ بڑے ਹਮਲੇ ਹੋਏ ਨੇ ਅਕਾਲੀ ਦਲ ਤੇ ਅਕਾਲੀ ਦਲ ਨਹੀਂ ਕਾ ਕਦੇ ਮੁੱਕਦਾ ਅਕਾਲੀ ਦਲ ਵੱਡ-ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ ਇਹਦੀਆਂ ਜੜਾਂ ਪਤਾਲ ਚ ਨੇ ਐਮਰਜੈਂਸੀ ਵਿੱਚ ਵੀ ਇਹਦੀਆਂ ਜੜਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜਾਂ ਮੁਰਦ ਦਿੱਤੀਆਂ ਉਹ ਸਧਾਰਨ ਲੈਨ ਦੀ ਜਿੰਮੇਵਾਰੀ ਦਿੱਤੀ ਗਈ ਹੈ ਉਹ ਸਧਾਰਨ ਲੈਨ ਦੀ ਸਾਰੇ ਟੱਠੀਆਂ ਸੀ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਉਹ ਸੁਪੂ ਚ ਪਾਲਣਾ ਕਰਾਂਗੇ ਪਰ ਮਨਜੂਰੀ ਆ ਜੀ ਜੋ ਫੈਸਲਾ ਪ੍ਰਵਾਨ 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 ਇਹਨਾਂ ਅਕਾਲੀ ਦਲ ਨੂੰ ਹੁੰਦ ਚਾਹੀਦੀ ਜੀ ਅਨਕਾਲੀ ਦਾਲ ਕਾਲੀ ਦਾਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਕਾਲੀ ਦਾਲ ਕਾਲੀ ਦਾਲ ਅੱਜ ਤੱਕ بڑے ਹਮਲੇ ਹੋਏ ਨੇ ਕਾਲੀ ਦਾਲ ਤੇ ਕਾਲੀ ਦਾਲ ਨਹੀਂ ਕਦੇ ਮੁੱਕਦਾ ਕਾਲੀ ਦਾਲ ਵੱਡੇ ਵੱਡੇ ਏਰੀਆ ਦੀਆਂ ਕੁਰਬਾਨੀਆਂ ਨਾਲ ਬਣਿਆ ਇਹਦੀਆਂ ਜੜਾਂ ਪਤਾਲ ਚ ਨੇ ਐਮਰਜੈਂਸੀ ਵਿੱਚ ਵੀ ਇਹਦੀਆਂ ਜੜਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜਾਂ ਮੁਰਦ ਦਿੱਤੀਆਂ ਸਿਹਾਰ ਲਾਇਰ ਨੂੰ ਜਿੰਮੇਵਾਰੀ ਦਿੱਤੀ ਗਈ ਹੈ ਕੋਈ ਸਿਹਾਰ ਲਾਇਰ ਨਹੀਂ ਸਾਰੇ ਟੱਠੀਆਂ ਸੀ ਸਿੰਘ ਸਾਹਿਬਾਨਾ ਨੇ ਯਾਰ ਹੁਕਮ ਕੀਤਾ ਉਹ ਸੁਕੂਨ ਦੀ ਪਾਲਣਾ ਕਰਾਂਗੇ ਪਰ ਮਨਜੂਰੀ ਆ ਜੀ ਜੋ ਫੈਸਲਾ ਪ੍ਰਵਾਨ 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 ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਉਹ ਅਕਾਲੀ ਦਲ ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ ਅਕਾਲੀ ਦਲ ਨਹੀਂ ਕਦੇ ਮੁੱਕਦਾ ਅਕਾਲੀ ਦਲ ਵੱਡੇ ਵੱਡੇ ਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ ਇਹਦੀਆਂ ਜੜਾਂ ਪਤਾਲ ਚ ਨੇ ਐਮਰਜੈਂਸੀ ਵਿੱਚ ਵੀ ਇਹਦੀਆਂ ਜੜਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ ਪਰ ਇਹਨਾਂ ਹਿੰਦੁਸਤਾਨ ਦੀ ਸਰਕਾਰ ਦੀਆਂ ਜੜਾਂ ਮੁਰਦ ਦਿਤੀਆਂ। ਸਿਹਤਾਰ ਲਾਇਰ ਨੂੰ ਜਿੰਮੇਵਾਰੀ ਦਿੱਤੀ ਗਈ ਹੈ। ਕੋਈ ਸਿਹਤਾਰ ਲਾਇਰ ਨਹੀਂ ਸਾਰੇ ਇਕੱਠੀਆਂ ਸੀ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਉਹ ਸੁਪਨੇ ਪਾਲਣਾ ਕਰਾਂਗੇ। ਪਰ ਜੂਰੀਆ ਜੀ ਜੋ ਫੈਸਲਾ ਪ੍ਰਵਾਨ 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 ਇਹਨਾਂ ਕਾਲੀ ਦਲ ਨੂੰ ਹੁੰਦ ਚਾਹੀਦੀ ਜੀ ਉਹਨਾਂ ਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਕਾਲੀ ਦਲ ਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਕਾਲੀ ਦਲ ਤੇ। ਕਾਲੀ ਦਲ ਨਹੀਂ ਕਦੇ ਮੁੱਕਦਾ। ਕਾਲੀਦਾਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ ਇਹਦੀਆਂ ਜੜਾਂ ਪਤਾਲ ਚ ਨੇ ਐਮਰਜੈਂਸੀ ਵਿੱਚ ਵੀ ਇਹਦੀਆਂ ਜੜਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜਾਂ ਮੁਰਦ ਦਿੱਤੀਆਂ ਕੋਈ ਸਟਾਰ ਲਾਈਨ ਵੀ ਸਾਰੇ ਇਕੱਠੀਆਂ ਸੀ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਉਹ ਸੁਪਨੇ ਪਾਲਣਾ ਕਰਾਂਗੇ ਪਰ ਮੰਜੂਰੀ ਆ ਜੀ ਜੋ ਫੈਸਲਾ ਪ੍ਰਵਾਨ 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 ਇਸ ਨਾਲ ਕਾਲੀਦਾਲ ਨੂੰ ਹੁੰਦੀ ਚਾਹੀਦੀ ਜੀ ਕਾਲੀ ਦਲ ਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਕਾਲੀ ਦਲ ਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਕਾਲੀ ਦਲ ਤੇ ਕਾਲੀ ਦਲ ਨਹੀਂਗਾ ਕਦੇ ਮੁੱਕਦਾ ਕਾਲੀ ਦਲ ਵੱਡ-ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ